ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਕੁਝ ਦਿਨ ਪਹਿਲਾਂ ਆਪਣੇ ਚੈਨਲ ਤੇ ਇੱਕ ਮੈਡਮ ਸੀ ਜਿਨ੍ਹਾਂ ਨੇ ਕਮੈਂਟ ਕੀਤਾ ਕਿ ਸਰ, ਮੈਨੂੰ STUDY ਛੱਡੀ ਨੂੰ ਕਾਫੀ ਟਾਈਮ ਹੋ ਚੁੱਕਿਆ, ਹੁਣ ਸਮਝ ਨਹੀਂ ਆ ਰਹੀ ਸਟਾਰਟਿੰਗ ਕਿੱਥੋਂ ਕਰਾਂ, ਕਿਉਂਕਿ ਕਾਫੀ ਟਾਈਮ ਹੋ ਜਾਣ ਤੋਂ ਬਾਅਦ ਜਦੋਂ ਆਪਾਂ ਸੇਮ ਕੰਮ ਦੀ ਸ਼ੁਰੂਆਤ ਕਰਦੇ ਹਾਂ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ, ਆਪਣਾ ਧਿਆਨ ਨਹੀਂ ਜਾਂਦਾ ਉਸ ਸਪੈਸੀਫਿਕ ਚੀਜ਼ ਦੇ ਵਿੱਚ। ਜੇ ਮੈਂ ਸੋਚਾਂ ਕਿ ਮੈਂ ਜੋ ਚੀਜ਼ ਪਹਿਲਾਂ ਪੜ੍ਹੀ ਹੋਈ ਸੀ ਤੇ 5-6 ਸਾਲ ਦੇ ਗੈਪ ਤੋਂ ਬਾਅਦ ਮੈਂ ਉਹਨਾਂ ਸੇਮ ਚੀਜ਼ਾਂ ਨੂੰ ਪੜ੍ਹਨ ਬਾਰੇ ਸੋਚਾਂ ਜਾਂ ਫਿਰ ਸੋਚਾਂ ਕਿ ਮੈਂ ਸ਼ੁਰੂਆਤ ਕਰਾਂ ਪੜ੍ਹਨ ਦੀ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ, ਮੇਰਾ ਧਿਆਨ ਨਹੀਂ ਲੱਗੂਗਾ ਉਹਨਾਂ ਚੀਜ਼ਾਂ ਦੇ ਵਿੱਚ। ਸੋ ਉਹਨਾਂ ਲਈ ਹੀ ਮੈਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਗੈਪ ਤੋਂ ਬਾਅਦ ਆਪਦਾ ਜਿਹੜਾ ਧਿਆਨ ਹੈਗਾ ਆ ਇਹਨਾਂ ਚੀਜ਼ਾਂ ਵਿੱਚ ਕਿਵੇਂ ਲਗਾ ਸਕਦੇ ਹੋ। ਮੈਂ ਰੀਅਲ ਲਾਈਫ ਐਗਜ਼ਾਮਪਲ ਦੀ ਹੈਲਪ ਨਾਲ ਮੈਂ ਤੁਹਾਨੂੰ ਚੀਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਜਿਵੇਂ ਮੰਨ ਲਓ ਕਿ ਆਪਾਂ ਜਿਮ ਜਾਂਦੇ ਹਾਂ, ਜਿਵੇਂ ਆਪਾਂ ਵਰਕਆਊਟ ਲਈ ਜਾਂਦੇ ਹਾਂ, ਜਿਵੇਂ ਮੈਂ ਜਾਂਦਾ ਹਾਂ। ਜੇ ਮੈਂ ਸੋਚਾਂ ਕਿ ਮੈਂ ਇੱਕ ਦਿਨ ਦੇ ਵਿੱਚ ਕਿ ਮੈਂ ਜਿਹੜਾ ਵਰਕਆਊਟ ਹੈਗਾ ਆ, ਕਿਉਂਕਿ 5 ਸਾਲ ਮੈਂ ਜਿਮ ਨਹੀਂ ਲਗਾਈ, ਤੇ ਮੈਂ ਸੋਚਾਂ ਕਿ 5 ਸਾਲ ਬਾਅਦ ਮੈਂ ਇੱਕ ਦਿਨ ਵਿੱਚ ਜਿਮ ਲਗਾ ਕੇ ਆਪਦੀ ਜਿਹੜੀ ਬਾਡੀ ਹੈਗੀ ਆ, ਹੈਲਥ ਹੈਗੀ ਆ, ਮੈਂ ਇੱਕ ਦਿਨ ਵਿੱਚ ਬਣਾ ਲਵਾਂ, ਕੀ ਇਹ ਪੋਸੀਬਲ ਹੈਗਾ ਆ? ਬਿਲਕੁਲ ਨਹੀਂ। ਜੇ ਮੈਂ ਉਹੀ ਜਿਮ ਲਗਾ ਕੇ ਆਵਾਂ ਸ਼ਾਮਾਂ ਦੇ ਟਾਈਮ ਤੇ ਮੈਂ ਸੋਚਾਂ ਕਿ ਯਾਰ ਪ੍ਰੋਟੀਨ ਵਗੈਰਾ ਜਿਵੇਂ ਕਿ ਦਾਲ ਹੋ ਗਈ ਜਾਂ ਫਿਰ ਪਨੀਰ ਹੋ ਗਿਆ, ਇਹ ਸਾਰੀਆਂ ਚੀਜ਼ਾਂ ਕੰਜ਼ਿਊਮ ਕਰਕੇ ਮੈਂ ਇੱਕ ਸਿੰਗਲ ਡੇ ਦੇ ਵਿੱਚ ਹੀ ਮੈਂ ਆਪਦੀ ਬਾਡੀ ਬਣਾ ਲਵਾਂ, ਇਹ ਪੋਸੀਬਲ ਨਹੀਂ ਹੈਗਾ। ਜਾਂ ਫਿਰ ਹੋ ਸਕਦਾ ਕਾਫੀ ਜ਼ਿਆਦਾ ਗੈਪ ਤੋਂ ਬਾਅਦ, ਮੈਂ ਜਦੋਂ ਨਵੋਦਿਆ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ ਤੇ ਉੱਥੇ ਅਸੀਂ ਰੋਜ਼ ਭੱਜਣ ਜਾਂਦੇ ਹੁੰਦੇ ਸੀਗੇ ਮਾਰਨਿੰਗ ਦੇ ਟਾਈਮ, ਮਾਰਨਿੰਗ ਅਸੈਂਬਲੀ ਦੇ ਵਿੱਚ ਮਾਰਨਿੰਗ ਪੀਟੀ ਵੀ ਕਰਵਾਈ ਜਾਂਦੀ ਸੀਗੀ। ਤੇ ਉਦੋਂ ਜਿਹੜੇ ਸਾਡੇ ਡੀਪੀ ਸਰ ਹੁੰਦੇ ਸੀਗੇ, ਸਾਡੇ ਗੇੜੇ ਲਵਾਉਂਦੇ ਹੁੰਦੇ ਸੀਗੇ ਗਰਾਊਂਡ ਦੇ, ਤੇ ਉਦੋਂ ਅਸੀਂ 4-5 ਗੇੜੇ ਆਰਾਮ ਨਾਲ ਲਗਾ ਦਈਦੇ ਹੁੰਦੇ ਸੀਗੇ। ਬਟ ਜੇ ਮੈਂ ਅੱਜ ਸੋਚਾਂ ਕਿ ਜੇ ਮੈਂ ਗਰਾਊਂਡ ਦੇ ਗੇੜੇ ਕੱਢ ਲਵਾਂ 4-5, ਕੀ ਮੈਂ ਕੱਢ ਸਕਦਾ? ਨਹੀਂ ਕੱਢ ਸਕਦਾ। ਕਾਫੀ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਮੈਨੂੰ ਵੀ ਕਰਨਾ ਪਊਗਾ। ਮੈਂ ਇੱਕ ਗੇੜਾ ਲਾ ਕੇ ਆਊਂਗਾ, ਮੈਨੂੰ ਸਾਹ ਚੜ੍ਹ ਜਾਣਾ ਆ, ਮੈਂ ਹੰਬਣ ਲੱਗ ਜਾਊਂਗਾ। ਤੇ ਇਸ ਚੀਜ਼ ਨੂੰ ਤੁਸੀਂ ਵਧੀਆ ਕਰ ਸਕਦੇ ਹੋ, ਬਟ ਮੈਨੂੰ ਰੋਜ਼ ਗਰਾਊਂਡ ਜਾਣਾ ਪਊਗਾ। ਪਹਿਲਾਂ ਮੈਂ 4-5 ਗੇੜੇ ਲਾਉਂਦਾ ਹੁੰਦਾ ਸੀਗਾ, ਜਿਵੇਂ ਕਿ 5-6 ਸਾਲ ਪਹਿਲਾਂ ਜਾਂ ਫਿਰ 10 ਸਾਲ ਪਹਿਲਾਂ। ਤੇ ਸ਼ੁਰੂਆਤ ਮੈਂ ਵਾਕਿੰਗ ਤੋਂ ਕਰੂੰਗਾ, ਪਹਿਲਾਂ ਮੈਂ ਤੁਰ ਕੇ ਜਾਊਂਗਾ ਗਰਾਊਂਡ ਦੇ ਵਿੱਚ, ਫਿਰ ਮੈਂ ਅਗਲੇ ਦਿਨ ਕੋਸ਼ਿਸ਼ ਕਰੂੰਗਾ ਕਿ ਚੱਲ ਯਾਰ ਅੱਧਾ ਗੇੜਾ ਹੀ ਕੱਢ ਲਈਏ ਭੱਜ ਕੇ, ਫਿਰ ਮੈਂ ਹੌਲੀ ਹੌਲੀ ਉਹਨਾਂ ਗੇੜਿਆਂ ਨੂੰ ਵਧਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਜੇਕਰ ਤੁਹਾਡੀ STUDY ਦੇ ਵਿੱਚ ਕਾਫੀ ਜ਼ਿਆਦਾ ਗੈਪ ਪੈ ਚੁੱਕਿਆ ਜਾਂ ਫਿਰ ਕਾਫੀ ਟਾਈਮ ਤੋਂ ਤੁਸੀਂ ਕੋਈ ਕਿਤਾਬ ਨਹੀਂ ਚੁੱਕੀ STUDY ਕਰਨ ਦੇ ਲਈ, ਤਾਂ ਤੁਸੀਂ ਸੋਚੋ ਕਿ ਯਾਰ ਸਿਲੇਬਸ ਇੰਨਾ ਜ਼ਿਆਦਾ ਆ, ਮੇਰੇ ਕੋਲ ਟਾਈਮ ਬੜਾ ਲਿਮਿਟਿਡ ਆ, 2 ਮਹੀਨਿਆਂ ਦੇ ਵਿੱਚ ਮੈਂ ਇਹ ਸਿਲੇਬਸ ਕਿਵੇਂ ਕਵਰ ਕਰੂੰ? ਸੋ ਇਹਨਾਂ ਗੱਲਾਂ ਨੂੰ ਸੋਚ ਕੇ ਤੁਸੀਂ ਆਪ ਦਾ ਸਿਲੇਬਸ ਕੰਪਲੀਟ ਨਹੀਂ ਕਰ ਸਕਦੇ। ਤੁਹਾਨੂੰ ਕਰਨਾ ਕੀ ਹੈ? ਤੁਹਾਨੂੰ ਥੋੜ੍ਹੀ ਥੋੜ੍ਹੀ ਜਿਹੜੀ ਚੀਜ਼ ਹੈਗੀ ਆ, ਕੋਈ ਵੀ ਕੰਟੈਂਟ ਹੈਗਾ ਆ, ਕੋਈ ਵੀ STUDY material ਹੈ, ਇੱਕ ਦਿਨ ਵਿੱਚ ਤੁਸੀਂ ਕੰਪਲੀਟ ਕਰਨ ਬਾਰੇ ਨਾ ਸੋਚੋ। ਤੁਸੀਂ ਸੋਚੋ ਕਿ ਚੱਲ ਯਾਰ, ਮੈਂ ਪਹਿਲਾਂ ਕੋਈ ਵੀ ਨਹੀਂ ਪੜ੍ਹਦਾ ਸੀਗਾ, ਅੱਜ ਮੈਂ ਅੱਧਾ ਘੰਟਾ ਹੀ ਲਗਾਊਂਗਾ ਜਾਂ ਲਗਾਊਂਗੀ, ਬਟ ਮੈਂ ਬੜੇ ਹੀ ਧਿਆਨ ਨਾਲ ਇਹਨਾਂ ਚੀਜ਼ਾਂ ਨੂੰ ਸਮਝਣ ਦੀ, ਪੜ੍ਹਨ ਦੀ ਕੋਸ਼ਿਸ਼ ਕਰੂੰਗਾ ਜਾਂ ਕਰੂੰਗੀ। ਜਦੋਂ ਤੁਸੀਂ ਇਸ ਚੀਜ਼ ਨੂੰ ਸੋਚਦੇ ਹੋ, ਅੱਜ ਤੁਸੀਂ ਅੱਧਾ ਘੰਟਾ ਲਗਾਇਆ, ਕੱਲ੍ਹ ਤੁਸੀਂ 40 ਮਿੰਟ ਲਗਾ ਲਓ, ਪਰਸੋਂ ਤੁਸੀਂ ਹੋਰ 45 ਮਿੰਟ ਲਗਾ ਲਓ। ਜਦੋਂ ਤੁਸੀਂ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਪੜ੍ਹਨਾ ਸਟਾਰਟ ਕਰੋਗੇ, ਡਿਊਰੇਸ਼ਨ ਵਧਾਓਗੇ, ਤੁਹਾਡਾ ਇੰਟਰਸਟ ਸਟੱਡੀਜ਼ ਦੇ ਵਿੱਚ ਵਧਣ ਲੱਗ ਜਾਏਗਾ। ਸੋ ਇਹੀ ਗੱਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਗੈਪ ਪੈ ਚੁੱਕਿਆ, ਸ਼ੁਰੂਆਤ ਕਰਨਾ ਮਤਲਬ ਕਾਫੀ ਜ਼ਿਆਦਾ ਔਖਾ ਹੋਊਗਾ, ਕਿਉਂਕਿ ਹੋ ਸਕਦਾ ਤੁਸੀਂ ਪਹਿਲੇ ਦਿਨ ਬੈਠੇ ਹੋ STUDY ਕਰਨ ਤੇ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗੂਗਾ। ਤੁਸੀਂ ਕਹਿਣਾ ਯਾਰ ਕਿ ਬੜਾ ਮਤਲਬ ਡੀਮੋਟੀਵੇਟਡ ਜਿਹਾ ਫੀਲ ਕਰੋਗੇ ਤੁਸੀਂ ਕਿ ਯਾਰ, ਮੈਂ ਲੈਸਨ ਸਟਾਰਟ ਤਾਂ ਕੀਤਾ ਬਟ ਮੇਰੇ ਦਿਮਾਗ 'ਚ ਪੱਲੇ ਨਹੀਂ ਪੈ ਰਿਹਾ, ਕੁਝ ਵੀ ਸਮਝ ਨਹੀਂ ਆ ਰਹੀ, ਮੈਂ ਕੀ ਕਰਾਂ? ਫਿਰ ਉੱਥੇ ਵੀ ਤੁਸੀਂ ਘਬਰਾਉਣਾ ਨਹੀਂ ਹੈਗਾ। ਜੇ ਨਹੀਂ ਸਮਝ ਆਉਂਦਾ ਨਾ, ਕੋਈ ਗੱਲ ਨਹੀਂ। ਤੁਸੀਂ ਇੱਕ ਵਾਰ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਇੱਕ ਤੁਸੀਂ ਕੋਟਾ ਫੈਕਟਰੀ ਨਾਮ ਦੀ ਇੱਕ ਵੈਬ ਸੀਰੀਜ਼ ਆ, ਤੁਸੀਂ ਉਹ ਜ਼ਰੂਰ ਵੇਖੀ ਹੋਊਗੀ। ਉਹਦੇ ਵਿੱਚ ਜੀਤੂ ਨਾਮ ਦਾ ਇੱਕ ਟੀਚਰ ਹੁੰਦਾ ਆ, ਉਹਦੇ ਦੁਆਰਾ ਇੱਕ ਬਹੁਤ ਹੀ ਜ਼ਰੂਰੀ ਗੱਲ ਕਹੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਦੁਆਰਾ ਕਿਹਾ ਜਾਂਦਾ ਕਿ 21 ਦਿਨ ਵਿੱਚ ਕੋਈ ਵੀ ਆਦਤ ਲੱਗ ਜਾਂਦੀ ਹੈ, 21 ਦਿਨਾਂ ਵਿੱਚ ਕੋਈ ਵੀ ਆਦਤ ਲਹਿ ਵੀ ਜਾਂਦੀ ਹੈ। ਜਿਵੇਂ ਕਿ ਤੁਸੀਂ ਜੇਕਰ ਸਿਰਫ ਤੇ ਸਿਰਫ 20-25 ਦਿਨ ਲਗਾਤਾਰ ਬੈਠਦੇ ਹੋ STUDY ਕਰਨ, ਤੇ 25ਵੇਂ, 26ਵੇਂ ਦਿਨ, 22ਵੇਂ ਦਿਨ, 23ਵੇਂ ਦਿਨ ਤੁਹਾਡਾ ਦਿਲ ਆਪ ਹੀ ਕਰੂਗਾ ਕਿ ਯਾਰ, ਮੈਂ ਅੱਜ STUDY ਨਹੀਂ ਕੀਤੀ ਤੇ ਅੱਜ ਮੈਂ STUDY ਕਰਾਂ। ਤੁਹਾਡਾ ਦਿਲ ਕਰਦਾ ਹੋਵੇ ਭਾਵੇਂ ਨਾ ਕਰਦਾ ਹੋਵੇ, ਮਨ ਮਾਰ ਕੇ ਤੁਸੀਂ ਬੈਠ ਜਾਓ ਕਿ ਯਾਰ, ਮੈਂ ਅੱਜ ਇੱਕ ਲੈਸਨ ਕੰਪਲੀਟ ਕਰਨਾ ਹੀ ਆ, ਬੇਸ਼ੱਕ ਅੱਜ ਮੇਰਾ ਪਹਿਲਾ ਦਿਨ ਆ STUDY ਕਰਨ ਦਾ, ਅੱਜ ਮੈਂ ਸ਼ੁਰੂਆਤ ਜ਼ਰੂਰ ਕਰੂੰਗਾ STUDY ਕਰਨ ਦੀ। ਸੋ ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਦਿਮਾਗ ਵਿੱਚ ਬਿਠਾ ਲਿਆ, ਸਵੇਰੇ ਉੱਠਦਿਆਂ ਸਾਰ ਹੀ ਇਹਨਾਂ ਚੀਜ਼ਾਂ ਬਾਰੇ ਡੇਲੀ ਤੁਸੀਂ ਸੋਚਣਾ ਸ਼ੁਰੂ ਕਰ ਦਿੱਤਾ ਤੇ ਆਪਦੇ ਆਪ ਖੁਦ ਤੇ ਭਰੋਸਾ ਵੀ ਰੱਖੋ ਕਿ ਮੈਂ ਇੰਨੇ ਇੰਨੇ ਦਿਨਾਂ ਵਿੱਚ ਸਿਲੇਬਸ ਕੰਪਲੀਟ ਕਰੂੰਗਾ, ਬਟ ਸ਼ੁਰੂਆਤ ਕਰੀਏ ਇੱਕ ਵਾਰ। ਜਦੋਂ ਤੁਸੀਂ ਸ਼ੁਰੂਆਤ ਕਰ ਦਿੱਤੀ, ਭਾਵੇਂ ਜਿਵੇਂ ਵੀ ਮਨ ਮਾਰ ਕੇ ਬੈਠੋ, ਜਿਵੇਂ ਵੀ ਬੈਠੋ, ਤੁਸੀਂ ਫਿਰ ਬਾਕੀ ਚੀਜ਼ਾਂ ਨੂੰ ਸਮਝਣਾ ਸਟਾਰਟ ਕਰ ਦੋਗੇ। ਫਿਰ ਨਹੀਂ ਮੈਟਰ ਕਰਦਾ ਤੁਹਾਡੀ STUDY ਦੇ ਵਿੱਚ ਕਿੰਨਾ ਗੈਪ ਹੈਗਾ ਆ ਜਾਂ ਫਿਰ ਤੁਸੀਂ ਕਿੰਨੇ ਟਾਈਮ ਪਹਿਲਾਂ STUDY ਛੱਡੀ ਹੋਈ ਸੀਗੀ। ਸੋ ਅੱਜ ਤੋਂ ਹੀ ਲੱਗ ਜਾਓ, ਅੱਜ ਨਾ ਸਹੀ, ਰਾਤ ਨਾ ਸਹੀ, ਤੁਸੀਂ ਕੱਲ੍ਹ ਸਵੇਰ ਤੋਂ ਲੱਗ ਜਾਓ ਜਾਂ ਫਿਰ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਆ, ਤੁਸੀਂ ਕੋਸ਼ਿਸ਼ ਜ਼ਰੂਰ ਕਰੋ ਕਿ ਕੋਈ ਕਿਤਾਬ ਹੋਵੇ ਜਾਂ ਫਿਰ ਕੋਈ ਵੀਡੀਓ ਦੀ ਹੈਲਪ ਨਾਲ ਤੁਸੀਂ ਜਿਹੜੀ ਨੌਲੇਜ ਹੈਗੀ ਆ, ਤੁਸੀਂ ਉਹਨੂੰ ਅਕਵਾਇਰ ਕਰੋ, ਗ੍ਰਹਿਣ ਕਰੋ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੋਪ ਸੋ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਦਾ ਬਟਨ ਜ਼ਰੂਰ ਪ੍ਰੈਸ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਬਟਨ ਤੇ ਵੀ ਕਲਿੱਕ ਕਰਿਓ। ਸੋ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.